ਲਓ ਜੀ ਪੰਜਾਬੀਓ, ਵੇਖੋ ਜੀ ਤਾਜ਼ੇ ਹਾਲਾਤ। ਸਤਲੁਜ ਦਰਿਆ ਦੇ ਵਿੱਚ ਸਵਾ ਨਦੀ ਦਾ ਪਾਣੀ ਭਾਰੀ ਮਾਤਰਾ ਦੇ ਵਿੱਚ ਆ ਚੁੱਕਿਆ ਆ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਤੇਜ਼ ਮੀਂਹ ਪੈ ਰਿਹਾ ਜੀ, ਜਿਹਦੇ ਕਾਰਨ ਪਾਣੀ ਦਾ ਵਹਾਅ ਵਧੀ ਜਾ ਰਿਹਾ ਆ। ਤੇ ਇਹ ਹੈ ਜੀ ਮੁੱਖ ਮਾਰਗ ਸ਼੍ਰੀ Anandpur Sahib ਤੇ ਨੂਰਪੁਰ ਬੇਦੀ ਨੂੰ ਜੋੜਨ ਵਾਲੀ ਸੜਕ ਬੰਦ ਹੋ ਚੁੱਕੀ ਆ। ਤਕਰੀਬਨ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਸੜਕਾਂ ਦੇ ਉੱਤੇ ਆ ਚੁੱਕਿਆ ਆ। ਤੇ ਇਹ ਹੈ ਜੀ ਮੰਡੀਰ, ਜਿੰਨਾ ਮਰਜ਼ੀ ਰੋਕ ਲਓ, ਕਰਨੀ ਇਹਨਾਂ ਨੇ ਆਪਣੇ ਮਨ ਦੀ ਆ। ਤੇ ਲੋਕ ਵੀ ਦੂਰ ਦਰਾਡੇ ਤੋਂ ਦੇਖਣ ਆ ਰਹੇ ਆ ਜੀ। ਤੇ ਹੁਣ ਤੁਸੀਂ ਕਿਸਾਨਾਂ ਦੀ ਮੱਕੀ ਦੀ ਫਸਲ ਦੇਖੋ ਜੀ, ਸਾਰੀ ਹੀ ਤਬਾਹ ਹੋ ਚੁੱਕੀ ਆ। ਤੇ ਪਾਣੀ ਆਉਣ ਨਾਲ ਸੜਕਾਂ ਦੇ ਉੱਤੇ ਖੱਡੇ ਵੀ ਵੱਡੇ ਵੱਡੇ ਪੈ ਗਏ ਆ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ Rahul N R I vlogs। ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ ਸ਼੍ਰੀ Anandpur Sahib ਦੇ ਨਾਲ ਲੱਗਦਾ ਪਿੰਡ ਬੁਰਜ ਤੇ ਮੁੱਖ ਮਾਰਗ ਨੂਰਪੁਰ ਬੇਦੀ ਤੇ Anandpur Sahib ਨੂੰ ਜੋੜਨ ਵਾਲੀ ਸੜਕ ਵੀ ਪਾਣੀ ਦੇ ਨਾਲ ਬੰਦ ਹੋ ਚੁੱਕੀ ਆ। ਤੇ ਹੁਣ ਤੁਸੀਂ ਪਾਣੀ ਦਾ ਵਹਾਅ ਦੇਖੋ ਜੀ ਕਿੰਨਾ ਆ। ਤੇ ਇਸ ਵਕਤ ਅਸੀਂ ਬੁਰਜ ਪੁਲ ਦੇ ਉੱਤੇ ਖੜੇ ਹੋਏ ਆ ਜੀ। ਤੇ ਸਤਲੁਜ ਦਰਿਆ ਦੇਖ ਲਓ ਜੀ ਕਿੰਨਾ ਪੀਕ ਤੇ ਆਇਆ ਹੋਇਆ ਆ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਜੀ, ਜਿਹਦੇ ਕਾਰਨ ਸਵਾ ਨਦੀ ਦਾ ਪਾਣੀ ਵੀ ਸਤਲੁਜ ਦਰਿਆ ਦੇ ਵਿੱਚ ਆ ਚੁੱਕਿਆ ਆ। ਸੋ ਵੇਖੋ ਜੀ ਪੰਜਾਬੀ ਹੁਣ ਦੇ ਤਾਜ਼ੇ ਹਾਲਾਤ। ਤੇ ਸਾਨੂੰ ਵੀਡੀਓ ਬਣਾਉਣ ਲੱਗੇ ਵੀ ਡਰ ਲੱਗ ਰਿਹਾ ਜੀ, ਕਿਉਂਕਿ ਜਿਹੜੇ ਪੁਲ ਦੇ ਉੱਤੇ ਅਸੀਂ ਖੜੇ ਹੋਏ ਆ ਉਹ ਵੀ ਇਸ ਵਕਤ ਪੂਰਾ ਕੰਬ ਰਿਹਾ ਆ, ਪਰ ਫੇਰ ਵੀ ਅਸੀਂ ਤੁਹਾਡੇ ਲਈ ਵੀਡੀਓ ਬਣਾ ਰਹੇ ਆ ਜੀ। ਤੇ ਲਓ ਜੀ ਪੰਜਾਬੀਓ, ਇੱਕ ਵਾਰ ਫੇਰ ਤੁਸੀਂ ਵੇਖੋ ਜੀ, ਮਾਰੋ ਝਾਕਾ, ਸਤਲੁਜ ਦਰਿਆ ਦੇ ਵਿੱਚ ਸਵਾ ਨਦੀ ਦਾ ਪਾਣੀ ਬੜੀ ਤੇਜ਼ੀ ਨਾਲ ਜਾ ਰਿਹਾ ਹੈ ਜੀ। ਤੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਆ ਜੀ। ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ ਸਤਲੁਜ ਦਰਿਆ। ਸੋ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਨਾ ਹੈ ਵੱਧ ਤੋਂ ਵੱਧ। ਤੇ ਇਹ ਹੈ ਜੀ ਬੁਰਜ ਪੁੱਲ, ਤੇ ਇੱਥੋਂ ਲਗਭਗ ਪੰਜ ਕਿਲੋਮੀਟਰ ਦੀ ਦੂਰੀ ਹੋਊਗੀ ਜੀ Anandpur Sahib ਦੀ। ਤੇ ਪਾਣੀ ਦਾ ਵਹਾਅ ਵੇਖ ਲਓ ਜੀ ਕਿੰਨਾ ਤੇਜ਼ ਆ। ਤੇ ਆਪਾਂ ਤੁਹਾਨੂੰ ਨਵੀਂ ਅਪਡੇਟ ਦੇਣ ਦੀ ਕੋਸ਼ਿਸ਼ ਕਰਦੇ ਪਏ ਆ ਜੀ ਸਤਲੁਜ ਦਰਿਆ ਦੀ। ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਜੀ, ਜਿਹਦੇ ਕਾਰਨ ਸਤਲੁਜ ਦਰਿਆ ਦੇ ਵਿੱਚ ਸਵਾ ਨਦੀ ਦਾ ਪਾਣੀ ਆ ਚੁੱਕਿਆ ਆ। ਤੇ ਹੁਣ ਦੇ ਤਾਜ਼ਾ ਹਾਲਾਤ ਤੁਸੀਂ ਵੇਖ ਹੀ ਰਹੇ ਹੋ ਜੀ। ਸੋ ਉੱਤੋਂ ਨੰਗਲ ਡੈਮ ਨੇ ਵੀ ਆਪਣੇ ਫਲੱਡ ਗੇਟ ਖੋਲ ਦਿੱਤੇ ਹੋਏ ਆ ਜੀ, ਸੋ ਜਿਹਦੇ ਕਾਰਨ ਪੂਰਾ ਸਤਲੁਜ ਦਰਿਆ ਉਫਾਨ ਤੇ ਆਇਆ ਹੋਇਆ ਆ।
ਤੇ ਪਾਣੀ ਵੇਖ ਲਓ ਜੀ ਕਿੰਨੀ ਤੇਜ਼ੀ ਨਾਲ ਜਾ ਰਿਹਾ ਆ।
ਹੋਰ
ਤੇ ਲੋਕ ਵੀ ਦੂਰ ਦਰਾਡੇ ਤੋਂ ਆ ਰਹੇ ਆ ਜੀ ਪਾਣੀ ਨੂੰ ਵੇਖਣ।
ਠੀਕ ਕਿੱਧਰ ਹੈ?
ਤੇ ਇਹ ਸਾਰਾ ਹੀ ਪਾਣੀ ਮਿੱਟੀ ਰੰਗਾ ਆ। ਪਾਣੀ ਬੁਛਾੜ ਵੇਖੋ ਜੀ ਕਿਵੇਂ ਮਾਰ ਰਿਹਾ ਆ। ਤੇ ਅਸੀਂ ਤੁਹਾਨੂੰ ਸਤਲੁਜ ਦਰਿਆ ਦੇ ਤਾਜ਼ਾ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਜਿੱਥੇ ਤੱਕ ਵੀ ਤੁਹਾਡੀ ਨਿਗਾਹ ਵੱਜਦੀ ਪਈ ਆ, ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਊਗਾ ਜੀ। ਤੇ ਇੱਧਰ ਮਾਤਾ ਜੀ ਹੁਣੀ ਵੀ ਜਾਇਜ਼ਾ ਲੈਣ ਆਏ ਹੋਏ ਆ ਜੀ ਸਤਲੁਜ ਦਰਿਆ ਦਾ।
ਤੇ ਆਓ ਹੁਣ ਆਪਾਂ ਤੁਹਾਨੂੰ ਲੈ ਚੱਲੀਏ ਸ਼੍ਰੀ Anandpur Sahib ਤੇ ਨੂਰਪੁਰ ਬੇਦੀ ਨੂੰ ਜੋੜਨ ਵਾਲੀ ਸੜਕ, ਮੁੱਖ ਮਾਰਗ ਬੰਦ ਹੋ ਚੁੱਕਿਆ ਆ। ਤੇ ਕਿਸਾਨਾਂ ਦੀ ਮੱਕੀ ਦੀ ਫਸਲ ਵੇਖ ਲਓ ਜੀ, ਪੂਰੀ ਹੀ ਤਬਾਹ ਹੋ ਚੁੱਕੀ ਆ। ਤੇ ਸੜਕਾਂ ਤੇ ਵੀ ਵੱਡੇ ਵੱਡੇ ਪਏ ਆ। ਤੇ ਇਹ ਆ ਜੀ ਹਿਮਾਚਲ ਪ੍ਰਦੇਸ਼ ਚੋਂ ਆਇਆ ਜੀ ਸਵਾ ਨਦੀ ਤੇ ਸਤਲੁਜ ਦਰਿਆ ਦਾ ਪਾਣੀ, ਤੇ ਜਿਹਦੇ ਕਾਰਨ ਸੜਕ ਬੰਦ ਹੋ ਚੁੱਕੀ ਆ। ਵੇਖੋ ਜੀ ਤੁਸੀਂ ਤਾਜ਼ੇ ਹਾਲਾਤ। ਇਹੀ ਆ ਜੀ ਉਹ ਸੜਕ ਜਿਹੜੀ Anandpur Sahib ਤੇ ਨੂਰਪੁਰ ਬੇਦੀ ਨੂੰ ਆਪਸ 'ਚ ਜੋੜਦੀ ਆ। ਤੇ ਬੁਰਜ ਪਿੰਡ ਦੇ ਕੋਲ ਅਸੀਂ ਖੜੇ ਹੋਏ ਆ ਜੀ। ਤੇ ਪਾਣੀ ਵੇਖ ਲਓ ਜੀ ਸੜਕ ਦੇ ਉੱਤੇ ਕਿੰਨਾ ਆ ਚੁੱਕਿਆ ਆ। ਤੇ ਉਧਰ ਵੀ ਵੇਖੋ ਜੀ ਪਿੰਡ ਦੇ ਲੋਕ ਖੜੇ ਹੋਏ ਆ, ਤੇ ਜਿਨ੍ਹਾਂ ਨੇ ਇੱਧਰ ਆਣਾ ਆ। ਤੇ ਮੁੱਖ ਮਾਰਗ ਸੜਕ ਹੈ ਨਾ ਬੰਦ ਹੋਣ ਕਾਰਨ ਇਹਨਾਂ ਨੂੰ ਪੱਚੀ ਤੀਹ ਕਿਲੋਮੀਟਰ ਘੁੰਮ ਕੇ ਜਾਣਾ ਪੈਣਾ ਆ। ਸੋ ਵੇਖ ਲਓ ਜੀ ਤੁਸੀਂ ਲਾਈਵ ਤਸਵੀਰਾਂ, ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਨਾ ਆ, ਕਿਉਂਕਿ ਅਸੀਂ ਤੁਹਾਡੇ ਲਈ ਖੁਦ ਪਾਣੀ ਦੇ ਵਿੱਚ ਵੜ ਕੇ ਵੀਡੀਓ ਬਣਾ ਰਹੇ ਆ ਜੀ।
ਬਾਈ ਮੁੜਿਆ ਉਹ ਰਹਿਣ ਦੋ।
ਵੇਖ ਲਓ ਜੀ ਪਾਣੀ ਦੀ ਮਾਰ ਕਿੰਨੀ ਭੈੜੀ ਆ, ਕਿਸਾਨਾਂ ਦੀ ਸਾਰੀ ਮੱਕੀ ਦੀ ਫਸਲ ਤਬਾਹ ਕਰ ਦਿੱਤੀ ਆ। ਪਾਣੀ ਦਾ ਵਹਾਅ ਵੇਖ ਲਓ ਜੀ ਕਿੰਨੀ ਤੇਜ਼ੀ ਨਾਲ ਜਾ ਰਿਹਾ ਵਾ। ਤੇ ਇਹ ਮੁੱਖ ਮਾਰਗ ਜਿਹੜਾ ਸ਼੍ਰੀ Anandpur Sahib ਤੇ ਨੂਰਪੁਰ ਬੇਦੀ ਨੂੰ ਜੋੜਨ ਵਾਲੀ ਸੜਕ ਆ ਨਾ, ਇਹ ਦੋ ਹਜ਼ਾਰ ਤੇਈ ਦੇ ਵਿੱਚ ਬੰਦ ਹੋਈ ਸੀਗੀ ਜੀ ਪਾਣੀ ਆਉਣ ਦੇ ਨਾਲ। ਤੇ ਹੁਣ ਸੰਨ ਦੋ ਹਜ਼ਾਰ ਪੱਚੀ ਚੱਲ ਰਿਹਾ ਵਾ ਜੀ, ਤੇ ਅਗਸਤ ਮਹੀਨਾ ਏ, ਇੱਕ ਵਾਰ ਫੇਰ ਇੱਥੇ ਆ ਚੁੱਕਿਆ ਹੈ ਜੀ ਪਾਣੀ।
ਤੇ ਸੜਕ ਪੂਰੀ ਬੰਦ ਹੋ ਚੁੱਕੀ ਆ। ਆਪਾਂ ਤੁਹਾਨੂੰ ਦੋ ਹਜ਼ਾਰ ਤੇਈ ਦੇ ਵਿੱਚ ਵੀ ਤੁਹਾਡੇ ਲਈ vlog ਲੈ ਕੇ ਆਏ ਸੀਗੇ ਜੀ, ਤੇ ਪੱਚੀ ਦੇ ਵਿੱਚ ਵੀ ਦਿਖਾ ਦਿੱਤੀ ਆ ਜੀ ਆਪਾਂ ਤੁਹਾਨੂੰ ਇਹ ਵਾਲੀ ਸੜਕ ਤੇ ਸਤਲੁਜ ਦਰਿਆ ਦੀ ਤਾਜ਼ਾ ਸਥਿਤੀ ਤੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਆ ਜੀ। ਤੇ ਇਹ ਆ ਜੀ ਅੱਜ ਕੱਲ੍ਹ ਦੀ ਮੰਡੀਰ, ਜਿੰਨਾ ਮਰਜ਼ੀ ਸਮਝਾ ਲਓ, ਕਹਿੰਦੇ ਜੀ ਆਪਾਂ ਤਾਂ ਸੜਕ ਪਾਰ ਕਰਨੀ ਆ। ਤੇ ਇਹ ਸਾਰੇ ਪਿੰਡਾਂ ਵਾਲੇ ਲੋਕ ਨੇ ਜੀ ਜਿਹੜੇ ਕਿ ਪਾਣੀ ਨੂੰ ਵੇਖ ਰਹੇ ਨੇ। ਪਾਣੀ ਵੇਖ ਲਓ ਜੀ ਕਿੰਨੀ ਤੇਜ਼ੀ ਨਾਲ ਜਾ ਰਿਹਾ ਵਾ।
ਮਾਰੇ ਇਹਨਾਂ ਪਰ ਜ਼ੂਮ ਜਿਹਾ ਮਾਰੋ ਮਾੜਾ ਜਿਹਾ।
ਬਾਈ ਕਿਵੇਂ ਲੱਗਣ ਡਿਆ, ਕਿਵੇਂ ਲੱਗਣ ਡਿਆ? ਚੱਕਰ ਤਾਂ ਨਹੀਂ ਆਉਂਦੇ ਕੋਈ?
ਬੋਲਣ ਦਾ ਗਿਆ।
ਪਾਣੀ ਦਾ ਵਹਾਅ ਬਹੁਤ ਤੇਜ਼ ਹੈ।
ਅੱਛਾ, ਤੇਜ਼ ਆ। ਕਿੰਨੇ ਕਿੰਨੇ ਫੁੱਟ ਆਊਗਾ, ਦੱਸੋ ਜਰਾ ਕੁ।
ਇੰਨਾ ਕੁ ਤਾਂ ਹੋਣਾ ਹੈ।
ਅੱਛਾ, ਤਕਰੀਬਨ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਆ ਚੁੱਕਿਆ ਆ।
ਇਹਦੇ ਪਤਾ ਜਾਵੇ ਨਾ ਭਾਈ ਦੀ ਹਾਈਟ।
ਤੇ ਫਸਲਾਂ ਵੇਖੋ ਜੀ ਤੁਸੀਂ ਕਿਸਾਨਾਂ ਦੀਆਂ। ਤੇ ਇਹ ਮੁੱਖ ਮਾਰਗ ਸੜਕ, ਲੋਕਾਂ ਦਾ ਇੱਥੋਂ ਆਣਾ ਜਾਣਾ ਬਹੁਤ ਜ਼ਿਆਦਾ ਵਾ ਤੇ ਜਿਹਦੇ ਕਾਰਨ ਲੋਕ ਪਰੇਸ਼ਾਨ ਹੋਏ ਪਏ ਆ। ਤੇ ਸਕੂਲਾਂ ਦੇ ਬੱਚੇ ਵੀ ਇੱਥੋਂ ਹੀ ਜਾਂਦੇ ਆ ਜੀ। ਸੜਕ ਬੰਦ ਕਾਰਨ ਲੋਕਾਂ ਨੂੰ ਪੱਚੀ ਤੀਹ ਕਿਲੋਮੀਟਰ ਘੁੰਮ ਕੇ ਜਾਣਾ ਪੈ ਰਿਹਾ ਵਾ ਜੀ, ਕਿਉਂਕਿ ਹੜ੍ਹ ਵਰਗੇ ਹਾਲਾਤ ਬਣੇ ਹੋਏ ਆ ਜੀ। ਤੁਸੀਂ ਵੇਖ ਹੀ ਰਹੇ ਹੋ ਜੀ ਲਾਈਵ ਤਸਵੀਰਾਂ। ਤੇ ਇਹ ਨੇ ਜੀ ਸਾਰੇ ਤਾਜ਼ੇ ਹਾਲਾਤ ਜਿਹੜੇ ਕਿ ਅਸੀਂ ਤੁਹਾਨੂੰ ਦਿਖਾਏ ਆ ਜੀ। ਤੇ ਲੋਕ ਵੀ ਦੂਰ ਦਰਾਡੇ ਤੋਂ ਦੇਖਣ ਆ ਰਹੇ ਆ ਜੀ। ਤੇ ਇਹ ਰਹੀ ਜੀ ਸਾਰੀ ਮੱਕੀ ਦੀ ਫਸਲ ਜਿਹੜੀ ਕਿ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੀ ਆ। ਸੋ ਸਾਰੀ ਫਸਲ ਹੀ ਤਬਾਹ ਹੋ ਚੁੱਕੀ ਆ। ਵੇਖੋ ਜੀ।
ਤੇ ਇਹ ਸਾਰੀਆਂ ਫਸਲਾਂ ਤਬਾਹ ਹੋ ਚੁੱਕੀਆਂ ਆ, ਤੁਸੀਂ ਵੇਖ ਹੀ ਰਹੇ ਹੋ ਜੀ। ਤੇ ਇਹ ਪਿੰਡ ਬੁਰਜ, ਜਿਹੜਾ ਕਿ ਸ਼੍ਰੀ Anandpur Sahib ਤੋਂ ਪੰਜ ਕਿਲੋਮੀਟਰ ਦੂਰ ਆ, ਤੇ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ ਸੜਕਾਂ ਦੇ ਉੱਤੇ ਖੱਡੇ ਵੀ ਵੇਖ ਲਓ ਜੀ, ਕਿੱਡੇ ਕਿੱਡੇ ਪੈ ਚੁੱਕੇ ਆ। ਤੇ ਲੋ ਜੀ, ਵਾਪਸ ਫੇਰ ਆਪਾਂ ਆ ਚੁੱਕੇ ਆ ਜੀ ਉਸੇ ਪੁਲ ਦੇ ਉੱਤੇ। ਤੁਹਾਨੂੰ ਰਾਹ ਸਾਰਾ ਵਿਖਾ ਦਿੱਤਾ ਆ। ਤੇ ਹੁਣ ਤੁਸੀਂ ਵੇਖ ਲਓ ਜੀ ਇੱਕ ਵਾਰ ਫੇਰ ਤੋਂ ਸਤਲੁਜ ਦਰਿਆ। ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਲੱਗਣ ਨਾਲ ਸਤਲੁਜ ਦਰਿਆ ਦੇ ਵਿੱਚ ਸਵਾ ਨਦੀ ਦਾ ਪਾਣੀ ਆ ਚੁੱਕਿਆ ਆ। ਵੇਖ ਲਓ ਜੀ ਪੰਜਾਬੀਓ ਤਾਜ਼ੇ ਹਾਲਾਤ, ਨਿਊ ਅਪਡੇਟ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਦੇ ਪਏ ਆ ਜੀ ਅਸੀਂ।
ਤੇ ਲਓ ਜੀ ਪੰਜਾਬੀਓ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜੀ ਸਤਲੁਜ ਦਰਿਆ ਦੇ ਤਾਜ਼ਾ ਹਾਲਾਤ ਤੇ Anandpur Sahib ਤੇ ਨੂਰਪੁਰ ਬੇਦੀ ਨੂੰ ਜੋੜਨ ਵਾਲਾ ਮੁੱਖ ਮਾਰਗ ਵੀ ਬੰਦ ਹੋ ਗਿਆ ਆ। ਤੇ ਸਾਰਾ ਕੁਝ ਵੇਖ ਹੀ ਲਿਆ ਹੈ ਜੀ ਤੁਸੀਂ ਇਸ ਵੀਡੀਓ ਦੇ ਵਿੱਚ। ਬਾਕੀ ਦੱਸਿਓ ਹੈ ਨਾ ਅੱਜ ਦਾ vlog ਤੁਹਾਨੂੰ ਕਿਵੇਂ ਦਾ ਲੱਗਿਆ ਹੈ ਜੀ। ਮਿਲਦੇ ਆ ਜੀ ਨੈਕਸਟ vlog 'ਚ। ਬਾਏ ਬਾਏ ਜੀ, ਰੱਬ ਰਾਖਾ। ਜੇਕਰ vlog ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।